ਤੁਰਕਦਾ ਦੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਜਮਾ ਹੈਰਾਨ ਕਰਨ ਵਾਲੇ ਵਾਜਬ ਰੇਟ। ਜਿਹੜੇ ਵੀਰ ਕਹਿੰਦੇ ਨਕਲੀ ਦੁੱਧ ਤੋਂ ਅਸੀਂ ਬਚਣਾ, ਸਾਨੂੰ ਸਸਤਾ ਜਿਹਾ ਪਸ਼ੂ ਚਾਹੀਦਾ, ਜਮਾ ਸਸਤਾ ਜਿਹਾ, ਬਸ ਦੁੱਧ ਭਾਵੇਂ 8 ਕਿਲੋ ਹੋਵੇ ਚਾਹੇ 10 ਕਿਲੋ ਹੋਵੇ, ਘਰ ਦਾ ਦੁੱਧ ਪੀਣਾ, ਘਰ ਦਾ ਦੁੱਧ ਪੀਣਾ ਅੱਜ ਲਾ ਦੇਣਾ। ਡਿਟੇਲ ਵੀਰ ਤੋਂ ਪੁੱਛਦੇ ਆਓਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਠੀਕ ਹੈ, ਮੋਬਾਈਲ ਨੰਬਰ ਜੀ?
ਰਾਏਕੋਟ ਤੋਂ ਵੀਰੇ 2 ਕਿਲੋਮੀਟਰ ਤੇ ਆ। 79732 33431।
79732 33431।
33431।
ਅੱਜ ਆਪਾਂ ਵਾਜਬ ਜਿਹੇ ਰੇਟ ਦੇ ਦੋ ਦਿਖਾਵਾਂਗੇ ਪਾਲਕ ਬੱਛੀਆਂ, ਤਿੰਨ ਬੱਛੀਆਂ ਹਨਾ, ਇੱਕ ਗੱਭਣ ਚ ਇੱਕ ਬੱਛੀ।
ਤਿੰਨ ਵੀਰੇ ਬੱਸੀਆਂ, ਤਿੰਨ ਬੱਸੀਆਂ ਵੀਰੇ। ਹਾਂ ਵੀਰੇ, ਗੱਭਣ ਇੱਕ ਵੀਰੇ, ਸੂਣ ਵਾਲੀਆਂ ਵੀਰੇ।
ਠੀਕ ਹੈ, ਦੋ ਆਪਣੇ ਵਹਿੜਾ ਸੂਣ ਵਾਲੀਆਂ। ਠੀਕ ਹੈ, ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖੀ ਹੈ ਨਾ, ਸੂਆ ਕਿਹੜਾ ਸੂੰਦੀ ਆ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਠੀਕ ਹੈ,
ਇਹਦੇ 10 ਤੋਂ 15 ਦੇ ਬਾਕੀ ਪਏ ਆ।
15 ਦਿਨ ਬਾਕੀ, ਕੱਦ ਦਰਮਿਆਨੇ ਚ ਆ ਗਈ ਥੋੜੀ।
ਹਾਂ, 10 10 ਤੋਂ 15 ਵੀਰੇ। ਬਾਕੀ ਵਜਨ ਬੁਜਨ ਬੱਸੀ ਕੋਲ ਬਹੁਤ ਆ, ਕਹਿੰਦੇ ਡੰਗਰ ਨਮਾਈ ਨਹੀਂ ਜਾਂਦੇ, ਠੰਡ ਬਹੁਤ ਆ।
ਠੀਕ ਹੈ, ਥੋੜਾ ਮੀਡੀਅਮ ਸਾਈਜ਼ ਕਹਿ ਸਕਦੇ ਆਪਾਂ ਇਹਨੂੰ।
ਹਾਂ, ਤੇ ਵਜਨ ਬੁਜਨ ਬਹੁਤ ਆ ਬੱਸੀ ਕੋਲ, ਬੱਸੀ ਦੁੱਧ ਦੇ ਦੂ 15 ਤੋਂ ਬਾਹਰ।
ਠੀਕ ਹੈ, ਕਹਿਣ ਦਾ ਭਾਵ ਲੈਣ ਵਾਲੇ ਚਾਹੇ 12 ਮੰਨ ਕੇ ਲੈ ਜੇ, ਆਪਦੀ ਸਮਝ ਨਾਲ ਉਹਨੇ ਲੈਣਾ।
ਵੀਰੇ ਉਹ ਸਾਹਮਣੇ ਨਾਲ ਲੈ ਜੀ।
ਠੀਕ ਹੈ, ਬੈੜ ਕੱਚੀ ਹੈ। ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਵੀਰੇ ਰੇਟ ਹੈ 44,000 ਰੁਪਿਆ, ਮਾਨ ਤਾਨ ਹੋ ਜਾਊਗਾ ਵੀਰੇ।
ਮਾਨ ਤਾਨ।
ਬੱਸੀ ਦੀ ਕੁਆਲਿਟੀ ਕਬੂਲਟੀ ਦਿਖਾ ਦਿਓ ਕਿਹੋ ਜਿਹੀ ਆ ਵੀਰੇ ਬੱਸੀ ਦੀ।
ਠੀਕ ਹੈ, ਸੋ ਵੀਰੋ ਮੂੰਹ ਮੱਥਾ ਦੇਖੋ ਜਮਾ ਸੋਹਣਾ ਸਾਫ ਸੁਥਰਾ ਤੇ ਰਾਜੀ ਸਮੀ ਪਲੀ ਵਿੱਚ ਸਹਿ ਜ਼ਰੂਰ ਮੀਡੀਅਮ ਆ ਗਿਆ ਤੇ ਪਰ ਗੋਲ ਮਟੋਲ ਰਾਜੀ ਪਲੀ ਪੁਲੀ ਬਹੁਤ ਆ। ਤੇ 44,000 ਡਿਮਾਂਡ ਆ, 15 ਦਿਨ ਬਾਕੀ ਪਏ ਆ ਤੇ 12 ਕਿਲੋ ਦੁੱਧ ਤੋਂ ਮਰਦੀ ਨਹੀਂ। ਚੰਗੇ ਪੱਠੇ ਪਾਓਗੇ ਤਾਂ 12 ਕਿਲੋ ਆਰਾਮ ਨਾਲ ਦੁੱਧ ਚੋਲੋਗੇ।
ਬਾਕੀ ਮੈਂ ਕੋਈ ਲਿੱਸੀ ਨਹੀਂ ਕਹਿ ਸਕਦਾ ਬੱਸੀ ਨੂੰ, ਕੁਆਲਿਟੀ ਫੁੱਲ ਆ, ਫੇਰ ਕੁਆਲਿਟੀ ਨਿਗਾਹ ਮਾਰਦੇ ਕਿਹੋ ਜਿਹੀ ਕੁਆਲਿਟੀ ਆ।
ਰਾਜੀ ਸਮੀ ਪਲੀ ਹੈ ਹਨਾ। ਠੀਕ ਹੈ, ਸੋ ਰਾਜੀ ਸਮੀ ਪਲੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਸੋ ਵੀਰੋ ਸਾਈਜ਼ ਵਗੈਰਾ ਦੇਖੋ ਬੈਠ ਦਾ ਸੋਹਣਾ ਸਾਫ ਸੁਥਰਾ ਤੇ ਰਾਜੀ ਸਮੀ ਪਲੀ, ਮੇਨ ਗੱਲ ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਸੋਹਣਾ ਮੰਨ ਕੇ ਚਲੋ ਵਧੀਆ ਮੂੰਹ ਮੱਥੇ ਲੱਗ ਜੇ ਤੇ ਰੇਟ ਵੀ ਜਮਾ ਜੈਨੂਅਨ ਜਾ 44,000 ਰੁਪਈਆ। ਇਹਦੇ ਵਿੱਚ ਵੀਰੇ ਮਾਣ ਤਾਣ ਕਰਾਂਗੇ ਇਹਦਾ।
ਮਾਨ ਤਾਨ ਵੀ ਕਰਦਾ ਆਏਗਾ ਇਹਦਾ।
ਸੋ 44,000 ਰੁਪਈਆ ਮੁੱਲ ਆ ਵੈੜ ਦਾ, ਮਾਣ ਤਾਣ ਇਹਦੇ ਵਿੱਚ ਹੋ ਜੂ। ਕੱਚੀ ਹਲੇ ਮੰਨ ਕੇ ਚੱਲ ਵੀ ਸੇਰ ਚੋਂ ਪੂਣੀ ਕੱਤੀ ਇਹਨੇ ਹਨਾ।
ਹਾਂ ਵੀਰੇ,
ਹਲੇ ਇਹਦੇ ਕਹਿਣ ਦਾ ਭਾਵ ਵੀ 60 ਤੋਂ 65% ਹਵਾਨਾ ਹੋਰ ਬਣਾ ਦੇਣਾ।
ਫਿਰ ਤਾਂ ਵੀਰੇ ਮੰਨ ਕੇ ਚੱਲੋ 12 13 ਦਿਨ ਤਾਂ ਬਾਕੀ ਉਹ ਪਏ ਆ, ਬਾਕੀ 2-4 ਦਿਨ ਉੱਤੇ ਵੀ ਲੈ ਸਕਦੀ ਆ।
ਠੀਕ ਹੈ,
ਹੁਣ ਮੌਸਮ ਵਧੀਆ, ਹਫਤਾ ਵੀ ਲੈ ਸਕਦੀ ਆ।
ਠੀਕ ਹੈ, ਕਹਿੰਦੇ ਬਾਬੂ ਜੀ ਚੰਗੀ ਕੇਅਰ ਕਰ ਲਓ 14 ਕਿਲੋ ਦੁੱਧ ਪਾ ਸਕਦੀ ਆ।
ਜੇ ਕੋਈ ਬੰਦਾ ਇਹਨੂੰ ਹੁਣ ਅੱਧਾ ਘੰਟਾ ਟਰਾਲੀ ਦਾ ਚਾਰ ਦੇਵੇ, ਕੋਈ ਭਾਵੇਂ ਬੱਚੇ ਕਿੱਧਰੋਂ ਹੈ ਨਾ
ਠੀਕ ਹੈ, ਠੀਕ ਹੈ, ਬਾਕੀ ਹੁਣ ਰੁੱਤ ਟਾਈਮ ਇਹਨਾਂ ਦਾ ਵਧੀਆ ਠੰਡਾ।
ਟਾਈਮ ਇਹਨਾਂ ਦਾ ਵੀਰੇ।
ਅੱਗੇ 2 ਨੰਬਰ ਦੇਖੀ ਨਾ ਜਿਹੜੀ ਆਪਾਂ।
ਵੀਰੇ ਉਹ ਵੀ ਦੂਜਾ ਸੂਆ ਗਾ, ਉਹਦੇ ਵੀ ਮੰਨ ਕੇ ਚਲੋ ਹਫਤੇ ਤੋਂ 10 ਦਿਨ ਬਾਕੀ ਪਏ ਆ।
ਠੀਕ ਹੈ, ਹਫ਼ਤਾ ਕੁ ਬਾਕੀ, ਸੋਹਣੀ ਵਧੀਆ ਮੂੰਹ ਮੱਥੇ ਲੱਗਦੀ ਹੈ ਬੈੜ।
ਹਾਂ, ਹਫਤਾ ਬਾਕੀ ਵੀਰੇ। ਹਾਂ ਵੀਰੇ,
ਇਹਦਾ ਰੇਟ ਕੀ ਰੱਖਿਆ ਆਪਾਂ?
ਇਹਦਾ ਵੀਰੇ ਰੇਟ 32,000 ਰੁਪਿਆ।
32,000 ਦੇ ਵਿੱਚ ਦੁੱਧ ਪੀਂਦੇ ਕਰ ਦਾਂਗੇ ਬੰਦੇ ਨੂੰ।
ਦੁੱਧ ਵੀ ਕਰਦਾ ਕੀ ਪਤਾ ਦੋ ਜਾਨਵਰ ਹੋਣੇ, ਬੱਸੀ ਦੇ ਦੀ ਤਾਂ।
ਠੀਕ ਹੈ, ਸੋ ਫਿਰ 32,000 ਦੇ ਅੱਜ ਟਾਈਮ 'ਚ ਮੈਂ ਕੱਟੀ ਦਿੰਦਾ ਸਾਲ ਸਵਾ ਸਾਲ ਦੀ, ਜਿਵੇਂ ਜਾਇਜ਼ ਗੱਲ ਹੈ।
ਹਾਂ, ਬਾਕੀ ਮੈਂ ਥਾਂ ਤੁਹਾਨੂੰ ਬੱਸੀ ਬਹੁਤ ਚੰਗਾ ਲੱਗਿਆਗਾ।
ਠੀਕ ਹੈ, ਜਿਹੜੇ ਵੀਰਾਂ ਦੇ ਮੈਂ ਕਹਿੰਦਾ ਜੇ ਕੁੱਤਾ ਰੱਖਿਆ ਉਹਨੇ ਥਾਂ 'ਚ ਵੀ ਖੜ ਜੂ ਇਹ।
ਹਾਂ, ਖੜ ਜੂਗੀ।
ਸੋ ਫਿਰ ਮੰਨ ਕੇ ਚੱਲੋ ਵੀ ਜਿਹੜਾ ਬੰਦਾ ਕੁੱਤਾ ਰੱਖੀ ਫਿਰਦਾ ਵੀ ਦੁੱਧ ਮੁੱਲ ਪੀਂਦਾ ਹੈਗਾ, ਉਹਦੇ ਲਈ ਸ਼ਰਮ ਵਾਲੀ ਗੱਲ ਆ। ਆਹ ਗਾਂ ਲੈ ਲਓ, ਘਰ ਦਾ ਦੁੱਧ ਪੀਓਗੇ, ਅਸਲੀ ਦੁੱਧ ਤੁਸੀਂ ਜਮਾ 32,000 ਦੇ ਵਿੱਚ।
ਪਰੇ ਪਰੇ ਕਰ ਦੇ।
ਤੇ ਰੱਬ ਨੇ ਮਾਣ ਤਾਣ ਇਹਦੇ ਵਿੱਚੋਂ
ਮਾਨ ਤਾਂ ਵੀਰੇ ਕੋਈ ਗੱਲ ਨਹੀਂ, ਕਰ ਦਾਂਗੇ।
30 ਦੀ ਦੇ ਦੇਗਾ, 30 ਦੀ
ਐ ਵੀਰੇ ਨਹੀਂ, 30 ਤੋਂ ਬਾਅਦ ਦਾ ਵੀਰੇ ਆਪਣਾ ਸੋੜ ਸੱਪੜਾ ਕੰਮ ਹੁੰਦਾ, ਆਪਾਂ ਪਹਿਲੇ ਹੀ ਜਾਇਜ਼ ਰੇਟ ਮੰਗਿਆ, ਤੁਸੀਂ ਆਪ ਦੇਖ ਲਓ।
ਬਸ 31 ਦੀ ਦੇ ਦੇਗਾ, 1000 ਹੋਰ ਚੱਕ ਦੇਣਾ ਚੱਲ।
ਹਾਂ, 31 ਦੇ ਦਾਂਗੇ, ਕੋਈ ਗੱਲ ਨਹੀਂ, 31 ਦੇ ਦੇ ਤੁਸੀਂ ਕਹਦਾ, ਕੋਈ ਗੱਲ ਨਹੀਂ, ਮਾਨ ਕਰ ਦਾਂਗੇ।
ਠੀਕ ਹੈ, 31,000 ਰੁਪਏ ਦੀ ਬੈੜ ਆ, ਦੁੱਧ 10 ਕਿਲੋ ਦਊਗੀ।
ਨਹੀਂ, 10 ਤੋਂ ਵੀਰੇ ਬਾਹਰ ਚੱਲੂ, ਬੱਸੀ ਤਿਆਰੀ ਤੁਰੀ ਬਹੁਤ ਚੰਗੀ ਕਰਦੀ ਹੁੰਦੀ ਆ। ਬਾਕੀ ਮੇਨ ਚੀਜ਼ ਹਾਂ, ਆਪਾਂ ਦੁੱਧ ਨਹੀਂ ਵੀਰੇ ਕਹਿੰਦੇ, ਦੁੱਧ ਸੇਵਾ ਦਾ।
ਮੈਂ ਜੇ ਸਾਂਭਣ ਵਾਲਾ ਹੋਇਆ, ਨੌਲੇਜ ਰੱਖਦਾ, ਉਹ 12 ਚੋਲੂ। ਠੀਕ ਹੈ,
ਕੀ ਪਤਾ ਇਹਨੇ 8 ਦੇਣਾ, ਕੀ ਪਤਾ ਇਹਨੇ 15 ਵੀ ਦੇ ਦੇਣਾ।
ਇਹ ਵੀ ਗਾਰੰਟੀਆਂ ਲਈ ਚੱਲੀਏ, ਗਾਰੰਟੀ ਦਾ ਆਪ ਦੀ ਨਹੀਂ ਪਤਾ ਹੁੰਦਾ ਹੱਥ ਰੋਟੀ ਆਪਾਂ ਖਾਵਾਂਗੇ ਕਿ ਨਹੀਂ ਖਾਵਾਂਗੇ।
ਹਾਂ, ਆਪਣੇ ਸੂਆ ਪੀਤਾ ਹੋਇਆ। ਹਾਂ, ਬੰਦੇ ਦੀ ਗਾਰੰਟੀ ਨਹੀਂ ਕੋਈ। ਹਾਂ,
ਸੋ ਗੱਲ ਜਮਾ ਜਾਇਜ਼ ਆ, ਜੱਟ ਸੌਦਾ ਜਾਂ 31,000 ਰੁਪਏ ਦੇ ਵਿੱਚ ਤੁਹਾਡੇ ਘਰੇ ਜਾ ਕੇ ਬੈੜ ਸੂਗੀ, ਤੁਹਾਡੀਆਂ ਅੱਖਾਂ ਦੇ ਸਾਹਮਣੇ ਸੂਗੀ, ਜੇਰ ਪਊਗੀ ਜਾਂ ਨਹੀਂ ਪਊਗੀ ਤੁਸੀਂ ਕੋਲੇ ਦੀ ਗੌਰ ਰੱਖ ਕੇ ਡਾਕਟਰ ਤੋਂ ਪਵਾ ਲਓਗੇ, ਕਿਉਂਕਿ ਗੱਭਣ ਬੈੜ ਲੈਣ 'ਚ ਇਹ ਫਾਇਦਾ ਵੀ ਘਰੇ ਜਾ ਕੇ ਸੂਗੀ।
ਇੱਕ ਆਪਾਂ ਹੋਰ ਆਫਰ ਦੇ ਦਾਂਗੇ, ਕਿਉਂਕਿ ਆਪਾਂ ਉਹਦੇ ਵਿੱਚੋਂ ਸੌਦੇ ਦੇ ਵਿੱਚੋਂ ਛੋਟ ਸੱਪਾ ਹੀ ਹੋਣਾਗਾ।
ਹਾਂਜੀ ਠੀਕ ਹੈ,
ਜੇ ਕੋਈ ਦੋ ਗਾਵਾਂ ਇਕੱਠੀਆਂ ਲੈ ਲੂ, ਇੱਕ ਆਪਾਂ ਬੱਚਾ ਫ੍ਰੀ ਦੇ ਦਾਂਗੇ ਜਰਸੀ ਦਾ।
ਠੀਕ ਹੈ, ਜਰਸੀ ਦਾ।
10,000 ਦਾ ਬੱਚਾ ਗਾ ਇਕੱਲਿਆ, ਮੁੱਲ 10,000 ਕਰਨਾ ਉਹਦਾ। ਮੈਂ ਦੱਸੂ ਕਿਹੜਾ ਫ੍ਰੀ ਦੇਣਾ, ਦੋ ਮੈਂ ਇੱਕ ਫ੍ਰੀ ਦੇ ਦੂੰਗਾ,
ਠੀਕ ਹੈ, ਠੀਕ ਹੈ, ਦੋ ਮਗਰ ਇੱਕ ਫ੍ਰੀ ਦੇਗਾ। ਠੀਕ ਹੈ ਜੀ, ਦੋਨੇ ਇਕੱਠੀਆਂ ਲਊ ਕੋਈ।
ਦੋਨੇ ਇਕੱਠੀਆਂ ਲਊਗਾ।
ਠੀਕ ਹੈ, ਕਹਿੰਦਾ ਬਾਬਾ ਉਹਨਾਂ ਦਾ ਘਰ ਭਰ ਦਾਂਗੇ, ਪਸ਼ੂ ਵਾਲੇ ਬਣਾ ਦਾਂਗੇ ਆਪਾਂ।
ਹਾਂ, ਪੰਜ ਹੋ ਜਾਣਗੇ।
ਤਿੰਨ ਹਾਂ, ਦੋ ਹੀ ਬੱਚੇ ਦੇ ਦੇਣਗੇ।
ਹਾਂ, ਬੱਚੇ ਨੇ ਪੰਜ ਹੋ ਜਾਣਗੇ।
ਤੇ ਕਹਿੰਦਾ ਇਹਦੇ ਆਪਾਂ ਕਿੰਨਾ ਕਰਿਆ? 42
44,000 ਰੁਪਿਆ ਇਹਦਾ, 32,000 ਰੁਪਿਆ।
40 ਤੇ ਮੰਨ ਕੇ 70 75 ਹਜ਼ਾਰ ਰੁਪਏ ਬਣਦਾ।
ਹਾਂ, ਇਹ ਫਿਰ ਮੈਂ ਰੇਟ ਪੂਰਾ ਲਊਂਗਾ, ਬੱਚਾ ਦੇ ਦੂੰਗਾ 1000 ਦਾ ਫ੍ਰੀ।
ਠੀਕ ਹੈ, ਠੀਕ ਹੈ, 75,000 ਦੇ ਵਿੱਚ 2-3 ਹਜ਼ਾਰ ਬੰਦਿਆਂ ਗੱਡੀ ਦਾ ਕਿਰਾਇਆ ਪੈ ਜੂ, ਚੱਲ ਮੰਨ ਲਾ 3-5 ਨਾਲ ਘਰੇ ਜਾਣਗੇ।
ਹਾਂ, ਉਹ ਪੈ ਜਾਊਗਾ। ਹਾਂ, ਪੰਜ ਨਾ ਜਾਣ।
ਅੱਗੇ ਕਾਲੀ ਬੱਛੀ ਦੇਖੀਏ ਨੇ ਆਪਾਂ।
ਐ ਨੀ ਵੀ ਜਿਹੜਾ ਵੀਰੇ ਮਰਜ਼ੀ ਜੋੜਾ ਲੈ ਲਵੇ, ਐ ਨੀ ਆਪਾਂ ਇਹਨਾਂ ਨਾਲ ਹੀ ਦੇਣਾਗਾ। ਬੇਸ਼ੱਕ ਆਹ ਜੋੜਾ ਲੈ ਲਵੇ, ਉਹ ਲੈ ਲਵੇ, ਜਿਹੜਾ ਅਗਲਾ ਮਨਪਸੰਦ ਹੋਵੇ।
ਠੀਕ ਹੈ, ਤਿੰਨਾਂ ਚ ਜੋੜਾ ਜਿਹੜਾ ਮਰਜ਼ੀ ਲੈ।
ਹਾਂ, ਕੋਈ ਆਪਾਂ ਨੂੰ ਧੱਕਾ ਨਹੀਂ ਵੀ ਆਹ ਲਓ, ਆਹ ਲਓ।
ਠੀਕ ਹੈ, ਤੇ ਅੱਗੇ 3 ਨੰਬਰ ਤੇ ਇਹ ਕਾਲੀ ਜਰਸੀ ਦੇਖੀਏ ਨੇ।
ਇਹ ਵੀ ਇਹ ਮੂੰਹੋਂ ਖੀਰੀ ਆ, ਇਹ 7.5 ਮਹੀਨੇ ਦੀ ਗੱਭਣ ਆ।
ਠੀਕ ਹੈ, 7.5 ਮਹੀਨਿਆਂ ਦੀ ਗੱਭਣ ਚੈੱਕ ਆ,
ਚੈੱਕ ਪਾਸ ਆ, ਜਿਹੜਾ ਮਰਜ਼ੀ ਬੰਦਾ ਆਪਣੇ ਘਰੇ ਚੈੱਕ ਕਰਾ ਲਵੇ, ਆਪਣੀ ਚੈੱਕ ਕਰਾਈ ਹੋਈ ਆ।
ਆਪਣੀ ਚੈੱਕ ਕਰਾਈ ਵੀ ਆ,
ਮੂੰਹੋਂ ਕੱਚੀ ਖੀਰੀ ਆ।
ਕੱਚੀ ਖੀਰੀ, ਥਣ ਚਾਰ ਜਾਂ ਫੋੜ ਸਕਦੇ ਆ।
ਥਣ ਵੀਰੇ ਚਾਰ ਹੀ ਆ, ਥਣ ਕਿਸੇ ਡੰਗਰੇ ਫੋੜ ਸਾਂਗ ਨਹੀਂ ਹੈਗੀ ਕੋਈ ਬੱਸੀ ਤੋਂ ਵੀ ਲੱਗ ਕੇ।
ਠੀਕ ਹੈ, ਇਹਦਾ ਫਿਰ ਪੈਸੇ ਕਿੰਨੇ ਲੈਣੇ ਆਪਾਂ ਕੱਲੀ ਦੇ?
ਇਹਦਾ ਵੀਰੇ ਫੰਡਰਾ ਬੱਸੀਆਂ ਵਾਲਾ ਭਾ 21,000 ਰੁਪਿਆ।
21,000 ਦੇ ਵਿੱਚ ਤਿੰਨਾਂ ਕੁ ਢਾਈ ਮਹੀਨਿਆਂ ਨੂੰ ਦੁੱਧ ਪੀਂਦੇ ਕਰ ਦਾਂਗੇ।
ਹਾਂ, ਗੋਲ
ਸੋ ਜਿਹੜੇ ਜਦੋਂ ਵੀ ਕਹਿੰਦੇ ਵਾਢੀ ਜਾ ਕੇ ਆਪਣੇ ਘਰੇ ਦੁੱਧ ਮੁੱਕ ਜਾਂਦਾ, ਉਦੋਂ ਮੈਂ ਦਾ ਮੁੱਲ ਮੰਡੀ ਤੇ 170 75 ਹੁੰਦਾਗਾ।
ਚਾਰੇ ਪਾਸੇ ਗੋਲ ਮੋਲ ਪਈ ਆ, ਫੁੱਲ ਰਾਜੀ ਆ।
21,000 ਚੋਂ ਮਾਣ ਤਾਣ, ਕਹਿੰਦਾ ਬਸ 7 ਮਹੀਨਿਆਂ ਦੀ ਮੰਨ ਲਈਏ ਗੱਭਣ ਹੈਗੀ ਆ, 5-4 ਨੇ ਇੱਧਰ ਉੱਧਰ ਹੋ ਜਾਂਦੇ ਆ ਹਨਾ।
7 ਰੁਪਏ ਉੱਤੇ ਅਗਲਾ ਸੱਤਾ ਨਹੀਂ ਮੰਨ ਲਵੇ। ਹਾਂ,
ਸੋ ਡਾਕਟਰ ਬੇਸ਼ੱਕ ਆਪਦਾ ਨਾਲ ਲੈ, ਉਹ ਬੱਚੀ ਝੋਲੀ ਲਾਉਣ ਲੱਗ ਗਈ, ਸਿਰਫ 21,000 ਦੀ ਬੱਚੀ, ਸਹਿ ਜ਼ਰੂਰ ਛੋਟਾ, ਥੋੜੀ ਛੋਟੀ ਉਮਰ 'ਚ ਬਣ ਗਈ ਹਨਾ।
ਦੰਦ ਵੀ ਦਿਖਾ ਲਈ ਵੀਰੇ, ਖੀਰੀ ਆ ਜੇ, ਦੰਦ ਵੀ ਦਿਖਾਣੇ ਆਪਾਂ।
ਸੋ ਵੀਰੋ ਤੀਜੇ ਨੰਬਰ ਤੇ ਗੱਭਣ ਚੈੱਕ ਪਾਸ ਬੱਚੀ, 21,000 ਦੇ ਵਿੱਚੋਂ ਮਾਣ ਤਾਣ ਤੁਹਾਡਾ ਹੋ ਜਾਊਗਾ। ਕਹਿਣ ਦਾ ਭਾਵ ਤਿੰਨੇ ਨਗ ਲੱਖ ਤੋਂ ਅੰਦਰ ਹੀ ਬਣਦੇ ਆ ਹਨਾ, ਲੱਖ ਤੋਂ ਅੰਦਰ ਅੰਦਰ ਤਿੰਨੇ ਆ ਗਏ ਇਹ। ਅੱਗੇ ਆਪਾਂ ਜਿਹੜੀ ਆਹ ਬੱਚੀ ਦੇਖੀ ਜਾਂਦੇ ਆ, ਇਹਦੀ ਉਮਰ ਕਿੰਨੀ ਕਾ?
ਇਹਦੀ ਵੀਰੇ 7-8 ਮਹੀਨੇ ਦੀ ਉਮਰ ਆ।
ਠੀਕ ਹੈ।
ਇਹ ਬਹੁਤ ਵਧੀਆ ਵੀਰੇ ਆਪਣਾ ਜ਼ਿਮੀਂਦਾਰ ਘਰੋਂ ਲਈ ਆ, ਉਹਨਾਂ ਦਾ ਜਿਵੇਂ ਆਪਾਂ ਕਹੀਏ ਮਿੰਨੀ ਫਾਰਮ ਆ।
ਠੀਕ ਹੈ, ਛੋਟਾ ਫਾਰਮ ਸੀ ਪੂਰਾ ਜਾਂ।
ਹਾਂ, ਛੋਟਾ ਫਾਰਮ ਆ, ਆਪਾਂ ਬੰਦੇ ਦੇ ਘਰੇ ਵੀ ਲੈ ਚੱਲਾਂਗੇ, ਫੁੱਲ ਰਿਕਾਰਡ ਮਿਲੂ ਬੱਚੀ ਦਾ।
ਠੀਕ ਹੈ।
ਇਹ ਐਰ ਸੈਰ ਦੇ ਪੇਟੋਂ ਪੈਦਾ ਹੋਈ ਹੋਈ ਬੱਚੀ ਆ।
ਜਰਸੀ ਚ।
ਹਾਂ, ਇਹ ਐਰ ਸੈਰ ਤੋਂ ਨਾ ਜਰਸੀ ਦਾ ਟੀਕਾ ਲਵਾਇਆ ਸੀਗਾ, ਉਹਦੇ ਪੇਟੋਂ ਪੈਦਾ ਹੋਈ ਬੱਚੀ ਆ।
ਠੀਕ ਹੈ। ਹੁਣ ਇਹਦੇ ਗੁਣ ਮੰਨ ਕੇ ਚੱਲ ਐਰ ਤੇ ਜਰਸੀ ਦੋਨੇ ਮਿਕਸ ਆ ਗਏ।
ਦੋਨੇ ਮਿਕਸ ਆ ਗਈ ਵੀਰੇ। ਇਹਦਾ ਵੀਰੇ ਤੁਸੀਂ ਇੰਨਾ ਟਾਈਮ ਵੀਡੀਓ ਬਣਾਉਂਦੇ ਹੋ, ਮੈਨੂੰ ਇੰਨਾ ਟਾਈਮ ਵਪਾਰ ਕਰ ਦੂੰਗਾ, ਇਹੋ ਜਿਹਾ ਰੰਗ ਰੂਪ ਮੈਂ ਦੇਖਿਆ ਹੀ ਨਹੀਂ ਕਦੇ।
ਠੀਕ ਹੈ ਵੀ। ਠੀਕ ਆ, ਬੇਲ ਬੂਲ ਬਹੁਤ ਆ ਤੇ ਬੱਚੀ ਜਿਹੜੇ ਬੰਦੇ ਨੇ ਪਾਲ ਲਈ, ਮੰਨ ਕੇ ਚੱਲ ਵੀ ਦੁੱਧ ਵੀ ਦੇਊਗੀ ਨਾਲੇ ਫੈਟ ਵੀ ਦੇਊਗੀ।
ਬਾਕੀ ਵੀਰੇ ਬੱਚੀ ਕੋਲ ਵਜਨ ਵਜੂਦ ਬਹੁਤ ਜ਼ਿਆਦਾ ਆ, ਚਾਰ ਤੇ ਪਲੀ ਹੋਈ ਆ ਵੀਰੇ।
ਠੀਕ ਆ, ਪਹਿਲੇ ਸੂਏ ਮੰਨ ਕੇ ਚੱਲ ਵੀ 20-22 ਕਿਲੋ ਦੁੱਧ ਤੇ ਚੱਲੂਗੀ ਤੇ ਫੈਟ ਵਾਲਾ ਦੁੱਧ ਦਊ ਜਮਾ, ਹਨਾ।
ਹਾਂ ਹਾਂ ਵੀਰੇ, ਦੇਣਾ ਚਾਹੀਦਾ ਇਹਨਾਂ ਦਾ।
ਥਣ ਚਾਰ ਹੀ ਆ।
ਥਣ ਚਾਰ ਹੀ ਆ ਵੀਰੇ।
ਇਹਦੇ ਪੈਸੇ ਕਿੰਨੇ ਲੈਣੇ ਆਪਾਂ?
ਇਹਦਾ ਵੀਰੇ 15,000 ਰੁਪਏ ਜੈਸ ਨੋ, ਜੈਸ ਨੋ ਵੀਰੇ, ਕੋਈ ਇਹ ਫੀਡ ਦਾ ਮੁੱਲ ਹੀ ਆ ਵੀਰੇ।
15,000 ਜੱਸ ਨੂੰ। ਠੀਕ ਹੈ। ਠੀਕ ਹੈ।
ਜੇ ਕੋਈ ਬੱਚਾ ਪਾਲਣ ਲੱਗ ਜਾਵੇ, ਪਹਿਲਾਂ ਅਗਲਾ ਦੂਈ ਛੋਟੀ ਚਾਰੂਗਾ, ਫਿਰ ਵੱਡੀ ਬੋਰੀ ਚਾਰੂਗਾ, ਤੂੰ ਐਸਾ ਅਗਲਾ ਪਲੀ ਪਲਾਈ ਆ।
ਦੁੱਧ ਪਿਆਉਂਦਾ 15,000 ਰੁਪਏ ਦੀ ਜਮਾ।
ਹਾਂ, ਇਹ ਸਿਆਲ ਨਿਕਲਦੀ ਆਸ ਹੋਣਾ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੱਚੀ ਦਾ, ਚੰਗਾ ਸੋਹਣਾ ਸਾਫ ਸੁਥਰੀ ਰਾਜੀ ਸਮੀ ਬੜੀ ਵੀ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। 15,000 ਦੇ ਵਿੱਚ ਬੱਚੀ ਆ, ਐਰ ਸਾਹਿਬ ਦੇ ਪੇਟੋਂ ਜਰਸੀ ਪੈਦਾ ਹੋਈ ਵੀ ਆ, ਦੋਨੇ ਭੰਨ ਤੇ ਮੇਲ ਆ, ਸੋਹਣੀ ਅੱਗੇ ਪ੍ਰੋਪਰ ਬੈਠ ਤਿਆਰ ਹੋਊਗੀ।
ਹਜੇ ਤਾਂ ਵੀਰੇ ਡੰਗਰ ਆਪਣੇ ਨਮਾ ਨਹੀਂ ਹੋਏ ਠੰਡ ਕਰਕੇ, ਇਹੀ ਬੱਸੀ ਨਮਾਈ ਧਵਾਈ ਹੁੰਦੀ ਸੀਸੇ ਵਾਂਗੂ ਚਮਕਣੀ ਦੀ।
ਠੀਕ ਹੈ। ਕਹਿੰਦਾ ਭਾਜੀ 15,000 ਰੁਪਏ ਚ ਮਾਨਤਾਨ ਆਪਾਂ ਕਰਤਾ, ਲੋਕ 12-13,000 ਕੁੱਤੇ ਦੇ ਲਾ ਦਿੰਦੇ ਆ ਹਨਾ, ਨਾਲੇ ਜਵਾਕ ਖੇਡਣ ਲੱਗ ਜਾਣਗੇ।
ਨਹੀਂ ਵੀਰੇ, ਇਹਦੇ ਵਿੱਚੋਂ ਵੀਰੇ ਮਾਨਤਾ ਨਹੀਂ ਹੋਣਾ, ਆਪਾਂ ਛੋੜ ਸੱਪਾ ਹੀ ਹੋਣਾ ਵੀਰੇ ਇਹਦੇ ਵਿੱਚੋਂ ਤਾਂ।
ਮਾਨਤਾਨ 15 ਚ ਹੋਣਾ ਹੀ ਨਹੀਂ, 150 ਦਾ।
ਹਾਂ, ਕਿਉਂਕਿ ਬੱਸੀ ਵੀਰੇ ਤੁਹਾਨੂੰ ਪਤਾ ਕਿੰਨੇ ਪੈਸੇ ਦੀ ਬੱਸੀ ਆ, ਜਿਹਦੇ ਵਿੱਚੋਂ ਮਾਨਤਾ ਹੋਣਾ ਹੁੰਦਾ, ਗੁੰਜਾਇਸ਼ ਹੁੰਦੀ ਆ, ਆਪਾਂ ਪਹਿਲੇ ਕੱਢ ਦਿੰਦੇ ਆ।
ਠੀਕ ਹੈ। ਠੀਕ ਹੈ, ਉਹ ਨਹੀਂ ਗੱਲ ਵੀ ਆਪਾਂ 25 ਮੰਗ ਲਿਆ ਬਾਅਦ ਚੋਂ 15 ਹੀ ਦੇਣੀ ਆ।
ਹਾਂ, ਉਹ ਕੰਮ ਨਹੀਂ ਵੀਰੇ ਆਪਣੇ ਕੋਲ ਹੈਗਾ।
ਠੀਕ ਹੈ, ਵੀ ਘਰੇਲੂ ਬੰਦਿਆਂ ਕੋਲ ਪਹਿਲਾਂ 1.5 ਮੰਗ ਲਓ, ਬਾਅਦ ਚੋਂ 60 ਦੀ ਵੇਚ ਦੇਣੀ ਆ।
ਨਾ ਨਾ ਵੀਰੇ, ਤੁਹਾਨੂੰ ਆਪ ਹੀ ਬੱਸੀ ਦਿੰਦੀ ਆ ਕਿਹੋ ਜੀ ਚੰਗੀ ਬੱਸੀ ਆ।
ਠੀਕ ਹੈ। ਤੇ ਅੱਗੇ ਆਪਾਂ ਜੋੜਾ ਬੱਚੀਆਂ ਦੇਖੀ ਜਾਂਦੇ ਵੀਰੇ।
ਵੀਰੇ ਇਹਦੀ 6 ਮਹੀਨੇ ਉਮਰ ਆ।
ਠੀਕ ਹੈ।
ਇਹ ਬੱਸੀ ਆਪਾਂ ਦਵਾਂਗੇ ਫ੍ਰੀ ਜੇ ਕੋਈ ਗਾਵਾਂ ਦੋ ਲਊਗਾ, ਜੇ ਇਕੱਲੀ ਕੋਈ ਲਊਗਾ 9000 ਦੀ ਦਊਂਗਾ ਮੈਂ।
ਠੀਕ ਹੈ। ਕੱਲੀ 9000 ਦੀ,
6 ਮਹੀਨੇ ਬੱਸੀ ਆ, ਚਾਰ ਹੀ ਥਣ ਆ।
ਚਾਰ ਹੀ ਥਣ ਆ, ਦੋਨੇ ਇਕੱਠੀਆਂ, ਜਿਹੜੇ ਭਾਅ ਕਰੇ ਉਸ ਭਾਅ 'ਚ ਮਿਲਣਗੀਆਂ ਤੇ ਫ੍ਰੀ ਮਿਲੂ ਨਾਲ।
ਹਾਂ, ਬੱਸੀ ਇਹ ਫ੍ਰੀ ਮਿਲੂਗੀ।
ਠੀਕ ਹੈ। ਅੱਗੇ ਛੋਟਾ ਜਿਹਾ ਨਮੂਨਾ ਦੇਖੀ ਜਾਂਦੇ ਆਪਾਂ ਇਹ।
ਇਹ ਵੀਰੇ ਹਜੇ ਇਹਦੇ 2 ਮਹੀਨੇ ਦੀ ਉਮਰ ਆ।
2 ਮਹੀਨੇ ਉਮਰ ਆ।
ਹਾਂ, ਇਹਨੂੰ ਕਿਹੜਾ ਹੁੰਦਾ ਜੀਵਨਾ, ਪਤਾ ਨੀ ਕਿਹੜਾ ਦੁੱਧ ਵੀਰੇ ਉਹ ਤੇ ਪਲ ਰਹੀ ਆ।
ਹਾਂ ਠੀਕ, ਉਹ ਜੀਵ ਨਾਲੋਂ ਬੋਰੀ ਵਾਲਾ।
ਹੁਣ ਵੀ ਮੈਂ ਦੁੱਧ ਇਹਨੂੰ ਪਿਆ ਰਿਹਾਗਾ। ਹਾਂ, ਇਹ ਫਾਰਮ ਦੇ ਵਿੱਚੋਂ ਵੀਰੇ ਬੱਸੀ ਮੈਂ ਕਹਿੰਦਾ ਗਾਂ ਲੈਣ ਗਿਆ ਸੀ, ਉਦੋਂ ਧੱਕੇ ਨਾਲ ਚਾੜ ਲਿਆਂਦੀ, ਉਹਨਾਂ ਨੂੰ ਮੈਂ ਦੁੱਧ ਵੀ ਨਾਲ ਹੀ ਲਿਆਂਦਾਗਾ।
ਠੀਕ ਹੈ। ਠੀਕ ਹੈ, ਰਿਕਾਰਡ ਰਿਕੂਡ ਵਧੀਆ।
ਵੀਰੇ 50 0 62 ਦੀ ਆ,
ਠੀਕ ਹੈ।
ਫੁੱਲ ਰਿਕਾਰਡ ਵਾਲੀ ਬੱਸੀ ਆ। ਆਪਣੇ ਕੋਲ ਇਹਦੀ ਮਾਂ ਦੀ ਵੀਡੀਓ ਵੀ ਦਿਖਾ ਦਾਂਗੇ ਆਪਾਂ ਨਾਲ।
ਠੀਕ ਹੈ, ਸੋਹਣਾ।
ਇਹ ਕੰਮ ਨਹੀਂ ਹੈਗਾ ਬਈ ਅਗਲਾ ਕਹਿਣ ਦਿੰਦਾ ਗਾ, ਇਹਦੀ ਮਾਂ ਦੀ ਨਾਲ ਆਪਾਂ ਪ੍ਰੋਪਰ ਵੀਡੀਓ ਦੇ ਨਾਲ ਫਿਰਦੀ ਦਿਖਾਵਾਂਗੇ।
ਠੀਕ ਹੈ, ਰੇਟ ਇਹਦਾ ਕੀ ਰੱਖਿਆ?
ਇਹਦਾ ਵੀਰੇ ਕੱਲੀ ਦਾ ਰੇਟ 12,000 ਰੁਪਿਆ ਗਾ।
12,000 ਕੱਲੀ ਦਾ ਆਪਾਂ ਰੇਟ ਕਰਿਆਗਾ।
ਹਾਂ,
ਠੀਕ ਹੈ, ਨੰਬਰ ਬੋਲ ਦੇ ਆਪਣਾ ਦੁਬਾਰੇ।
ਤੇ ਉਹ ਕੱਲੀ ਲੈਣੀ ਆ 9000 ਦੀ, ਇਹ 12,000 ਦੀ।
ਇਹ 12,000 ਦੀ। ਨੰਬਰ ਬੋਲੀ ਆਪਣਾ।
79732 33431।
ਸੋ ਵੀਰੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ,
ਤੂੰ ਐ ਦੇ ਵੀਰੇ ਜਾਨ ਜੂਨ ਬੱਸੀ ਕਿੰਨੀ ਆ
ਠੀਕ ਹੈ, ਖਰੀਦਦਾਰੀ ਕਰ ਸਕਦੇ ਹੋ। ਨਗ ਕਾਫੀ ਦਿਖਾ ਦੇ ਤੁਹਾਨੂੰ ਆਪਾਂ, ਬਾਅਦ ਵਿੱਚ ਰੇਟ ਦੇ ਦਿਖਾਤੇ ਹਨਾ।
ਇੱਕ ਉਹ ਬੱਸੀ ਦਿਖਾਉਣੀ ਆ ਪਰਲੀ।
ਤੇ ਅੱਗੇ ਆਪਾਂ ਇੱਕ ਬੱਚੀ ਦੇਖੀ ਨੇ ਇੱਧਰ।
ਇਹ ਵੀਰੇ ਬੱਸੀ ਤਿਆਰ ਕਰ ਰਹੇ ਆ, ਇਹਦੇ 35 ਦਿਨ ਬਾਕੀ ਰਹਿ ਗਏ ਵੀਰੇ।
ਠੀਕ ਹੈ। ਸੂਣ ਦੇ ਪਹਿਲਾ ਸੂਆ।
ਮੂੰਹੋਂ ਕੱਚੀ ਹੀਰੀ ਆ, ਆਪ ਵੀਰੇ ਪੈਨੀ ਮੇਕਰ ਦੀ ਆ, ਰਮਾਡਾ ਤੋਂ ਗੱਭਣ।
ਠੀਕ ਹੈ। ਠੀਕ ਹੈ। ਅੱਛਾ, ਕਿ ਰਮਾਡਾ ਦਾ ਲੱਗਿਆ ਵਾ।
ਹਾਂ, ਜੇ ਕੋਈ ਚੰਗੇ ਪੈਸੇ ਲਾਊ ਇਹਦਾ ਆਪਾਂ ਮੁੱਲ ਫੋਨ ਤੇ ਕਰਾਂਗੇ, ਤਾਂ ਆਪਾਂ ਤਾਂ ਤੁਹਾਨੂੰ ਦਿਖਾ ਦੀ ਵੀਡੀਓ ਪਾਉਣੀ ਕਰਕੇ, ਨਹੀਂ ਆਪਣਾ ਇਹਦਾ ਮਤਲਬ ਤਿਆਰ ਕਰਕੇ ਵੇਚਣਾ ਸੀਗਾ।
ਠੀਕ ਹੈ, ਜੈ ਗੱਲ। ਸੋ ਕਾਫੀ ਨਗ ਦਿਖਾ ਦੇ, ਪਿੰਡ ਤਾਜਪੁਰ, ਰਾਏਕੋਟ ਦੇ 2.5 ਕਿਲੋਮੀਟਰ ਦੇ ਘੇਰੇ ਜਾਂ ਜ਼ਿਲ੍ਹਾ ਲੁਧਿਆਣਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।